ਪਿਆਰੇ ਦਰਸ਼ਕੋ, ਨਮਸਕਾਰ। ਮੈਂ ਹਾਂ ਮਨੂਪਾਲ ਸ਼ਰਮਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਹਿਲੀ ਜੁਲਾਈ ਨੂੰ ਭਾਰਤ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਫੈਸਲਾ ਲਿਆ ਗਿਆ ਹੈ। ਭਾਰਤੀ ਨਿਆਂ ਪ੍ਰਣਾਲੀ ਦੇ ਵਿੱਚ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਗਈ ਹੈ। ਅੱਜ ਦਾ ਜੋ ਸਾਡੀ ਗੱਲ ਦਾ ਵਿਸ਼ਾ ਹੈ, ਨਵੇਂ ਅਪਰਾਧਿਕ ਕਾਨੂੰਨ ਦੋ ਹਜ਼ਾਰ ਤੇਈ, ਭਾਰਤੀ ਅਪਰਾਧਿਕ ਨਿਆਂ ਪ੍ਰਣਾਲੀ ਇੱਕ ਪਹਿਲਾ ਅਧਿਆਇ। ਅੱਜ ਇਸ ਵਿਸ਼ੇ ਦੇ ਉੱਤੇ ਗੱਲ ਕਰਨ ਦੇ ਲਈ ਸਟੂਡੀਓ ਵਿੱਚ ਸਾਡੇ ਨਾਲ ਹਾਜ਼ਰ ਨੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਪੁਲਿਸ ਅਕੈਡਮੀ ਫਿਲੌਰ ਦੇ ਜੁਆਇੰਟ ਡਾਇਰੈਕਟਰ ਪ੍ਰੋਸੀਕਿਊਸ਼ਨ ਮਿਸਟਰ ਅਮਨਪ੍ਰੀਤ ਸੰਧੂ ਜੀ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਹਨਾਂ ਦੇ ਨਾਲ ਈਡੀ ਅਤੇ ਨਾਰਕੋਟਿਕਸ ਕੰਟਰੋਲ ਬਿਊਰੋ ਐਨਸੀਬੀ ਦੇ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਅਜੇਪਾਲ ਸਿੰਘ ਪਠਾਨੀਆ ਜੀ ਸਾਡੇ ਨਾਲ ਹਾਜ਼ਰ ਨੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਇਸ ਤੋਂ ਪਹਿਲਾਂ ਕਿ ਅਸੀਂ ਇਸ ਚਰਚਾ ਨੂੰ ਅੱਗੇ ਵਧਾਈਏ, ਆਓ ਪਹਿਲਾਂ ਸੁਣਦੇ ਹਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੀ ਇਸ ਬਾਰੇ ਕੋਈ ਜਾਣਕਾਰੀ।
में गैंग रेप के लिए अब बीस साल की सजा या तो कारावास, आजीवन कारावास, नाबालिग के साथ बलात्कार में मौत की सजा, झूठा वादा पहचान छिपाकर शोषण करने वालों के लिए भी अलग से अपराध बनाया गया है। पहले सुप्रीम कोर्ट के जजमेंट से चलता था। पीड़िता का बयान उसके घर पर महिला अधिकारियों की अधिकारियों की उपस्थिति में और अपने परिजनों की उपस्थिति में लेने का भी प्रावधान किया है। और इसके साथ साथ ऑनलाइन एफ आई आर की व्यवस्था से भी ढेर सारी उत्पीड़न का सामना कर रही महिला एम्बेरसमेंट से बच पाएगी, ऐसा हमारा मानना है। सालों से देश भर में मॉब लिंचिंग के अपराध के लिए कानून में कोई प्रावधान नहीं था, प्रावधान करने की मांग होती थी। पहली बार मॉब लिंचिंग को परिभाषित किया गया है। नस्ल, जाति, समुदाय, लिंग, जन्म स्थान, भाषा और अन्य कारणों से जो मॉब लिंचिंग होता है, इसमें सात वर्ष के कारावास से लेकर मृत्यु की सजा और आजीवन कारावास तक इसके अंदर जोड़ा गया है। तो एक बहुत बड़े समय से जो मांग थी वो पूरी होने जा रही है। रात दो एक ऐसा कानून था जो अंग्रेजों ने अपने शासन की रक्षा के लिए बनाया था, चाहे महात्मा गांधी हो, चाहे तिलक महाराज हो, चाहे सरदार पटेल हो, सभी लोग यही कानून के तहत छह छह साल की सजा काटे थे। इसी कानून के तहत केसरी पर प्रतिबंध लगाया गया था। वो अपने राज्य की सुरक्षा के लिए अंग्रेजों ने बनाया हुआ कानून था। राजद्रोह को हमने जड़ से समाप्त कर दिया है और देश विरोधी हरकतों के लिए नई धारा लेकर आए हैं। पहले सरकार के खिलाफ स्टेटमेंट देना गुनाह था, अब भारत की एकता और अखंडता को क्षतिग्रस्त करने के लिए ये कानून अमल में आएगा। तो आजादी के इतने सालों के बाद ये कानून में बदलाव हुआ है, जो एक बहुत बड़ा परिचायक है हमारे संविधान के स्पिरिट का।
ਸੰਧੂ ਸਾਹਿਬ, ਚਰਚਾ ਸ਼ੁਰੂ ਕਰਦੇ ਹਾਂ। ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਇਹ ਨਵੀਂ ਜਿਹੜੀ ਨਿਆਂ ਪ੍ਰਣਾਲੀ ਹੈ, ਤਿੰਨ ਨਵੇਂ ਕਾਨੂੰਨ ਜਿਹੜੇ ਲਾਗੂ ਕੀਤੇ ਗਏ ਨੇ, ਇਹਦੀ ਲੋੜ ਕੀ ਸੀ?
ਦੇਖੋ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਸੀਂ ਦੇਖੋ, ਪਹਿਲੇ ਨਾਮ ਸੀ ਭਾਰਤੀ ਦੰਡ ਸੰਹਿਤਾ, ਤਾਂ ਉਹਦਾ ਨਾਮ ਹੁਣ ਆ ਗਿਆ ਭਾਰਤੀ ਨਿਆਂ ਸੰਹਿਤਾ।
ਜੀ ਜੀ
ਤੋਂ ਦੰਡ ਦੀ ਜਗ੍ਹਾ ਨਿਆਂ ਲਫ਼ਜ਼ ਨੇ ਲੈ ਲਿਆ। ਉਸ ਤੋਂ ਹੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਦੋਸ਼ੀ ਨੂੰ ਦੰਡ ਦੇਣਾ ਕਾਨੂੰਨ ਦਾ ਇੱਕ ਸਿਰਫ ਇੱਕ ਨਹੀਂ ਰਹਿ ਜਾਂਦਾ, ਬਲਕਿ ਉਹਦੇ ਨਾਲ ਨਿਆਂ ਹੋਣਾ ਚਾਹੀਦਾ ਹੈ। ਉਸ ਤੋਂ ਇਲਾਵਾ ਨਵੇਂ ਕਾਨੂੰਨਾਂ ਦੇ ਵਿੱਚ ਟਰਾਂਸਪੇਰੈਂਸੀ, ਪਾਰਦਰਸ਼ਤਾ ਨੂੰ ਬਹੁਤ ਧਿਆਨ ਵਿੱਚ ਰੱਖਿਆ ਗਿਆ ਆ। ਬਹੁਤ ਚੀਜ਼ਾਂ ਜਿਹੜੀਆਂ ਕਿ ਪਾਰਦਰਸ਼ੀ ਤਰੀਕੇ ਨਾਲ ਹੋਣਗੀਆਂ। ਉਸ ਤੋਂ ਇਲਾਵਾ ਬਹੁਤ ਸਮੇਂ ਤੋਂ ਕੇਸ ਜਿਹੜੇ ਆ ਪੈਂਡਿੰਗ ਪਏ ਰਹਿੰਦੇ ਸੀ, ਸੋ ਟਾਈਮਲਾਈਨ ਫਿਕਸ ਹੋ ਗਈਆਂ। ਸਪੀਡੀ ਜਸਟਿਸ, ਸਪੀਡੀ ਟ੍ਰਾਇਲ ਹੋਣੇ ਚਾਹੀਦੇ ਆ, ਉਹਦੇ ਲਈ ਟਾਈਮਲਾਈਨਸ ਦੇ ਦਿੱਤੀਆਂ ਗਈਆਂ। ਬਹੁਤ ਸਾਰੇ ਐਸੇ ਪ੍ਰੋਵੀਜ਼ਨਸ ਜਿਹੜੇ ਆ ਉਹਦੇ ਵਿੱਚ ਐਡ ਕੀਤੇ ਗਏ ਨੇ, ਜਿਹਦੇ ਵਿੱਚ ਇੱਕ ਟਾਈਮਲਾਈਨ ਫਿਕਸ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਟੈਕਨੋਲੋਜੀ, ਇਲੈਕਟ੍ਰੋਨਿਕ ਕਮਿਊਨੀਕੇਸ਼ਨ ਬਹੁਤ ਹੁਣ ਅੱਜ ਦੀ ਡੇਟ ਦੇ ਵਿੱਚ ਬਹੁਤ ਐਡਵਾਂਸਮੈਂਟ ਹੋ ਚੁੱਕੀ ਹੈ, ਲੇਕਿਨ ਇਹਨਾਂ ਦੀ ਜ਼ਰੂਰਤ ਟ੍ਰਾਇਲ ਦੌਰਾਨ, ਚਾਹੇ ਇਨਵੈਸਟੀਗੇਸ਼ਨ ਦੀ ਸਟੇਜ ਹੈ, ਚਾਹੇ ਟ੍ਰਾਇਲ ਦੀ ਸਟੇਜ ਹੈ, ਸੋ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੀ ਮਦਦ ਕਿਵੇਂ ਲਈ ਜਾ ਸਕਦੀ ਆ ਔਰ ਉਹਦੇ ਨਾਲ ਸਾਡੀ ਸਪੀਡੀ ਟ੍ਰਾਇਲ ਕਿੱਦਾਂ ਹੋਣਗੇ, ਸਪੀਡੀ ਜਸਟਿਸ ਕਿਵੇਂ ਹੋਏਗਾ, ਉਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਵੀ ਇਹ ਜਿਹੜੇ ਕਾਨੂੰਨ ਆ, ਇਹਨਾਂ ਨੂੰ ਹੋਂਦ ਵਿੱਚ ਲਿਆਂਦਾ ਗਿਆ ਹੈ।
ਆ ਪਠਾਨੀਆ ਸਾਹਿਬ, ਤੁਸੀਂ ਇਹ ਦੱਸੋਗੇ ਕਿ ਇਸ ਕਾਨੂੰਨ ਦੇ ਨਾਲ ਜਿਹੜੇ ਤਿੰਨ ਨਵੇਂ ਕਾਨੂੰਨ ਲਾਗੂ ਹੋਣ ਜਾ ਰਹੇ ਨੇ, ਅੱਗੇ ਕੀ ਹੁੰਦਾ ਸੀ ਕਿ ਕਾਨੂੰਨ ਦੀ ਆੜ ਦੇ ਵਿੱਚ, ਆ ਕਿਉਂਕਿ ਇਹ ਕਾਨੂੰਨ ਜੋ ਆਈਪੀਸੀ ਹੈ, ਜੋ ਮੇਰੀ ਜਾਣਕਾਰੀ ਦੇ ਮੁਤਾਬਕ ਅਠਾਰਾਂ ਸੌ ਸੱਠ ਵਿੱਚ ਬ੍ਰਿਟਿਸ਼ ਕਾਲ ਦੇ ਦੌਰਾਨ ਬਣਾਈ ਗਈ ਸੀ, ਅਜੋਕੇ ਸਮਾਜ ਦੇ ਵਿੱਚ ਸਭ ਕੁਝ ਬਦਲ ਚੁੱਕਿਆ ਹੈ, ਅਪਰਾਧ ਦੀ ਪਰਿਭਾਸ਼ਾ ਵੀ ਜਿਹੜੀ ਹੈ ਬਦਲ ਚੁੱਕੀ ਹੈ। ਸੋ ਕੁਝ ਅਪਰਾਧੀ ਜਿਹੜੇ ਹੁੰਦੇ ਸੀਗੇ ਉਹ ਪੁਰਾਣੇ ਕਾਨੂੰਨ ਦਾ ਸਹਾਰਾ ਲੈਂਦੇ ਹੋਏ ਬਚ ਜਾਂਦੇ ਸੀ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਇਹ ਭਾਰਤੀ ਨਿਆਂ ਸੰਹਿਤਾ ਜਿਹੜੀ ਨਵੀਂ ਲਾਗੂ ਹੋਈ ਹੈ, ਇਹਦੇ ਨਾਲ ਅਪਰਾਧ ਤੇ ਅਪਰਾਧੀਆਂ ਦੇ ਉੱਤੇ ਕਿਸ ਤਰ੍ਹਾਂ ਕਾਬੂ ਪਾਇਆ ਜਾ ਸਕੇਗਾ?
ਸ਼ਰਮਾ ਜੀ, ਬਹੁਤ ਬਹੁਤ ਅੱਛਾ ਕੁਐਸਚਨ ਹੈ। ਬੇਸਿਕਲੀ ਜੋ ਆਊਟਡੇਟਡ ਲਾਜ਼ ਹੁੰਦੇ ਹੈ, ਉਹ ਟਾਈਮ ਟੂ ਟਾਈਮ ਜਿਹੜੇ ਹੈ ਜਾਂ ਤਾਂ ਉਹ ਚੇਂਜ ਹੋ ਜਾਣੇ ਚਾਹੀਦੇ ਆ ਜਾਂ ਉਹਦੇ ਵਿੱਚ ਕੁਝ ਸਮੇਂ ਬਾਅਦ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਕੁਝ ਅਮੈਂਡਮੈਂਟਸ ਲਿਆ ਕੇ ਉਹਦੇ ਵਿੱਚ ਤੇਜ਼ੀ ਲਿਆਈ ਜਾ ਸਕਦੀ ਹੈ।
ਜੀ। ਜੀ।
ਬਟ ਕਿਉਂਕਿ ਇਹ ਬ੍ਰਿਟਿਸ਼ ਲਾਜ਼ ਦੇ ਟਾਈਮ ਦੇ ਵੇਲੇ ਬ੍ਰਿਟਿਸ਼ ਲਾਜ਼ ਬਣੇ ਸੀ, ਉਸ ਵੇਲੇ ਜਿਹੜਾ ਹੈਗਾ ਆਪਣਾ ਇੰਡੀਆ ਐਗਜ਼ਿਸਟੈਂਸ ਵਿੱਚ ਨਹੀਂ ਸੀ, ਉਸ ਵੇਲੇ ਦੇ ਰਿਕੁਆਇਰਮੈਂਟ ਦੇ ਹਿਸਾਬ ਨਾਲ ਮੈਂ ਕਹਿ ਸਕਦਾ ਕਿ ਉਸ ਵੇਲੇ ਕਾਨੂੰਨ ਬਣਾਏ ਗਏ ਸੀ, ਬਟ ਉਹ ਸਮੇਂ-ਸਮੇਂ ਦੇ ਅਕੋਰਡਿੰਗਲੀ ਚੇਂਜ ਹੁੰਦੇ ਰਹੇ ਚੀਜ਼ਾਂ। ਹੁਣ ਮੈਂ ਉਹਦੇ ਵਿੱਚ ਕੁਝ ਚੀਜ਼ਾਂ ਅਸੀਂ ਬਤੌਰ ਵਕੀਲ ਹੁੰਦੇ ਹੋਏ ਅਸੀਂ ਨਿਆਂ ਪ੍ਰਣਾਲੀ ਦੇ ਵਿੱਚ ਦੇਖਦੇ ਸੀ ਕਿ ਆਈਪੀਸੀ ਜਿਹੜੀ ਹੈ ਇੱਕ ਟੋਟਲੀ ਆਊਟਡੇਟਡ ਲਾਅ ਲੱਗਦਾ ਸੀ ਸਾਨੂੰ, ਕਾਨੂੰਨ ਲੱਗਦਾ ਸੀ ਜੀ ਉਹ।
ਜੀ
ਰੀਜ਼ਨ ਬੀਇੰਗ, ਮੈਂ ਇਹ ਗੱਲ ਕਰਾਂਗਾ ਕਿ ਦਰਸ਼ਕਾਂ ਨੂੰ ਮੈਂ ਦੱਸਾਂਗਾ ਕਿ ਕੁਝ ਐਸੇ ਕਾਨੂੰਨ ਵੀ ਸੀ ਜਿਹਦੇ ਵਿੱਚ ਅਸੀਂ ਕਿਸੇ ਦੇ ਜਾ ਕੇ ਸਿੰਪਲੀ ਘਰ ਦੇ ਵਿੱਚ ਅੰਦਰ ਵੜ ਕੇ ਭੰਨਤੋੜ ਕਰ ਦਈਏ, ਉਹਦਾ ਨੁਕਸਾਨ ਕਰ ਦਈਏ, ਤੇ ਉਹਦੇ ਵਿੱਚ ਪ੍ਰੋਵੀਜ਼ਨ ਜਿਹੜੀ ਸੀ ਕੁਝ ਫਾਈਨ ਪਾ ਕੇ ਉਹਨੂੰ ਪੰਜਾਹ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਫਾਈਨ ਪਾ ਕੇ ਅਸੀਂ ਉਹਨੂੰ ਜਿਹੜਾ ਹੈਗਾ ਜਾ ਕੇ ਉਹ ਕਨਫੈਸ਼ਨ ਕਰੇਗਾ ਕਿ ਮੇਰੇ ਕੋਲ ਗਲਤੀ ਹੋ ਗਈ ਸੀ ਜਾਂ ਕੁਝ ਵੀ ਸੀ, ਉਹ ਅਲਟੀਮੇਟਲੀ ਉਹਨੂੰ ਪਨਿਸ਼ਮੈਂਟ ਬਹੁਤ ਥੋੜੀ ਦਿੱਤੀ ਗਈ ਸੀ, ਪ੍ਰਸਕ੍ਰਾਈਬਡ ਸੀ।
ਜੀ।
ਬਟ ਉਸ ਸਮੇਂ ਦੇ ਵਿੱਚ ਪੰਜਾਹ ਰੁਪਏ ਦੀ ਕੀਮਤ ਵੀ ਬਹੁਤ ਜ਼ਿਆਦਾ ਹੁੰਦੀ ਸੀ।
ਜੀ।
ਤੋ ਅੱਜ ਦੇ ਹਿਸਾਬ ਨਾਲ ਉਹ ਆਊਟਡੇਟਡ ਲਾਜ਼ ਮੰਨੇ ਗਏ ਹੈ।
ਜੀ।
ਇਸ ਲਈ ਇੱਕ ਜ਼ਰੂਰੀ ਜ਼ਰੂਰਤ ਸੀ ਕਿ ਇਹ ਸਮੇਂ ਸਿਰ ਜਿਹੜੇ ਇਹਦੇ ਵਿੱਚ ਕੋਈ ਨਵੇਂ ਕਾਨੂੰਨ ਜਿਹੜੇ ਹੈਗੇ ਬਣਾਏ ਜਾਣ।
ਜੀ।
ਮੈਂ ਇਸ ਕਰਕੇ ਵੀ ਕਹਾਂਗਾ ਕਿ ਕੁਝ ਬੱਚਿਆਂ ਦੇ ਖਿਲਾਫ ਜਾਂ ਔਰਤਾਂ ਦੇ ਖਿਲਾਫ ਟਾਈਮ ਟੂ ਟਾਈਮ ਮੈਂ ਦੇਖ ਰਿਹਾ ਕਿ ਕ੍ਰਾਈਮ ਜਿਹੜਾ ਹੈਗਾ ਕੁਝ ਸਪੈਸੀਫਾਈਡ ਏਰੀਆਜ਼ ਦੇ ਵਿੱਚ ਜਾਂ ਕੁਝ ਸੋਸਾਇਟੀ ਦੇ ਵਿੱਚ ਉਹ ਵੱਧ ਗਿਆ ਸੀ।
ਜੀ ਜੀ।
ਉਹਦੇ ਲਈ ਸਾਨੂੰ ਫਿਰ ਮੂਵਮੈਂਟ ਵੀ ਚੱਲੇ, ਕਈ ਕੁਝ ਹੋਇਆ, ਕਾਨੂੰਨ ਜਿਹੜੇ ਨਵੇਂ ਸਾਨੂੰ ਜਿੱਦਾਂ ਪੋਕਸੋ ਹੋ ਗਿਆ ਜਾਂ ਹੋਰ ਨਵੇਂ ਕਾਨੂੰਨ ਜਿਹੜੇ ਹੈਗੇ ਕ੍ਰਾਈਮ ਅਗੇਂਸਟ ਵੂਮਨ ਸਾਨੂੰ ਨਵੇਂ ਇੰਟਰੋਡਿਊਸ ਕਰਨੇ ਪਏ। ਉਹਦੇ ਲਈ Honourable Supreme Court of India ਦੀਆਂ ਟਾਈਮ ਟੂ ਟਾਈਮ ਗਾਈਡਲਾਈਨਸ ਆਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਕਿ ਸਾਨੂੰ ਕੁਝ ਜਗ੍ਹਾ ਤੇ ਇੰਪਲੀਮੈਂਟ ਕਰਨੀਆਂ ਪਈਆਂ। ਜਿਹਦੇ ਵਿੱਚ ਮੈਂ ਇਹ ਵੀ ਕਹਾਂਗਾ ਕਿ ਵਿਟਨੈਸਿਸ ਨੂੰ ਥ੍ਰੈਟ ਆਣੇ ਸ਼ੁਰੂ ਹੋ ਗਏ, ਉਹਦੇ ਲਈ ਕੋਈ ਇੱਦਾਂ ਦਾ ਕੋਈ ਕਾਨੂੰਨ ਹੀ ਨਹੀਂ ਸੀ ਉਸ ਵੇਲੇ ਕਿ ਉਹਨਾਂ ਨੂੰ ਆਪਾਂ ਕਿਵੇਂ ਜਿਹੜਾ ਹੈਗਾ ਪ੍ਰੋਟੈਕਸ਼ਨ ਕਰ ਸਕਦੇ ਹਾਂ। ਇਹਦੇ ਵਿੱਚ ਡਾਇਰੈਕਸ਼ਨਸ ਆਈਆਂ, ਗਾਈਡਲਾਈਨਸ ਆਈਆਂ, ਬਟ ਅਲਟੀਮੇਟਲੀ ਕੋਈ ਕਾਨੂੰਨ ਨਹੀਂ ਸੀ, ਜਿਹੜਾ ਕਿ ਹੁਣ ਇੱਕ ਕੰਪਰੀਹੈਂਸਿਵ ਲਾਅ ਜਿਹੜਾ ਹੈਗਾ ਪਹਿਲੀ ਜੁਲਾਈ ਤੋਂ ਆਲ ਓਵਰ ਇੰਡੀਆ ਇੰਟਰੋਡਿਊਸ ਕੀਤਾ ਗਿਆ।
ਸੰਧੂ ਸਾਹਿਬ, ਤੁਸੀਂ ਗੱਲ ਕਰ ਰਹੇ ਸੀ ਕਿ ਸਪੀਡੀ ਟਰਾਇਲ ਹੋਣਗੇ ਔਰ ਫਾਸਟ ਜਿਹੜੀ ਹੈ ਨਿਆਂ ਜਿਹੜਾ ਆ ਉਹ ਪੀੜਤਾਂ ਤੱਕ ਪਹੁੰਚਾਇਆ ਜਾਏਗਾ। ਇਸ ਚੀਜ਼ ਦੇ ਬਾਰੇ ਦੱਸੋ ਕਿ ਸਪੀਡ ਕਿਸ ਤਰ੍ਹਾਂ ਮਤਲਬ ਆਏਗੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਪਹਿਲੇ ਜ਼ਰੂਰ ਦੱਸਾਂਗਾ ਕਿ ਬੀਐਨਐਸਐਸ ਦੇ ਵਿੱਚ, ਜੋ ਕਿ ਪਹਿਲੇ ਸੀਆਰਪੀਸੀ ਦੇ ਵਿੱਚ ਨਹੀਂ ਸੀ, ਹੁਣ ਇੱਕ ਜ਼ੀਰੋ ਐਫ ਆਈ ਆਰ the provision ਜਿਹੜਾ ਆ ਉਹ ਐਡ ਕੀਤਾ ਗਿਆ ਹੈ ਕਿ ਚਾਹੇ ਜੂਰਿਸਡਿਕਸ਼ਨ ਹੈਗੀ ਆ ਜਾਂ ਨਹੀਂ, ਐਫ ਆਈ ਆਰ ਜਿਹੜੀ ਆ ਤੁਸੀਂ ਕਿਸੇ ਵੀ ਥਾਣੇ ਵਿੱਚ ਦਰਜ ਕਰਾ ਸਕਦੇ ਹੋ।
ਜੀ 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 ਜੀ।
ਦਰਜ ਹੋਣ ਤੋਂ ਬਾਅਦ ਉਹ ਜਿਹੜੀ ਆ ਜਿਸ ਥਾਣੇ ਦੀ ਜੂਰਿਸਡਿਕਸ਼ਨ ਹੋਏਗੀ, ਉਸ ਥਾਣੇ ਨੂੰ ਉਸ ਡਿਸਟ੍ਰਿਕਟ ਦੇ ਵਿੱਚ ਜਾਂ ਸਟੇਟ ਦੇ ਵਿੱਚ ਉੱਥੇ ਭੇਜ ਦਿੱਤੀ ਜਾਏਗੀ, ਅੱਗੇ ਤਫਤੀਸ਼ ਉੱਥੇ ਹੋਏਗੀ।
ਮਤਲਬ ਪੀੜਤ ਨੂੰ ਹੁਣ ਇਹ ਨਹੀਂ ਹੈਗਾ ਕਿ ਮੈਨੂੰ ਉਸ ਜਗ੍ਹਾ ਤੇ ਜਾਣਾ ਪਏਗਾ, ਉਹ ਕਿਤੇ ਵੀ ਕਰਾ ਸਕਦਾ।
ਬਿਲਕੁਲ। ਇਸ ਤੋਂ ਇਲਾਵਾ ਇੱਕ ਹੋਰ ਬਹੁਤ ਹੀ ਅਹਿਮ ਚੇਂਜ ਕੀਤੀ ਗਈ ਹੈ, ਜੋ ਪ੍ਰੋਵੀਜ਼ਨ ਆ, ਜੋ ਪੀੜਤ ਦੇ ਹੱਕ ਦੇ ਵਿੱਚ ਬਹੁਤ ਵਧੀਆ ਇੱਕ ਕਦਮ ਹੋਏਗਾ, ਕਿ ਹੁਣ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਨਾਲ ਵੀ ਐਫ ਆਈ ਆਰ ਜਿਹੜੀ ਆ ਦਰਜ ਕਰਾਈ ਜਾ ਸਕਦੀ ਹੈ, ਕਿ ਅਗਰ ਕਿਸੇ ਵੀ ਮਾਧਿਅਮ ਨਾਲ, ਜਿਹੜਾ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਮਾਧਿਅਮ ਆ, ਜਿਸ ਦੀ ਡੈਫੀਨੇਸ਼ਨ ਬੀ ਐਨ ਐਸ ਐਸ ਦੇ ਵਿੱਚ ਹੀ ਦਿੱਤੀ ਹੋਈ ਹੈ, ਉਹਦੇ ਰਾਹੀਂ ਅਗਰ ਥਾਣੇ ਕੋਈ ਵੀ ਕੰਪਲੇਂਟ ਆਉਂਦੀ ਹੈ ਤਾਂ ਉਹਦੇ ਅਕੋਰਡਿੰਗਲੀ ਉਹਦੇ ਤੇ ਵੀ ਐਫ ਆਈ ਆਰ ਦਰਜ ਹੋ ਸਕਦੀ ਹੈ।
ਜੀ। ਜੀ।
ਬਟ ਉਹਦੇ ਲਈ ਇੱਕ ਕੰਡੀਸ਼ਨ ਹੈ ਕਿ ਤਿੰਨ ਦਿਨ ਦੇ ਵਿੱਚ ਵਿੱਚ ਜਿਹਨੇ ਇਨਫੋਰਮੇਸ਼ਨ ਦਿੱਤੀ ਆ ਉਹਨੂੰ ਆ ਕੇ ਸਾਈਨ ਕਰਨੇ ਪੈਣਗੇ, ਤਾਂ ਕਿ ਆਪਣੇ ਦਸਤਖਤ ਕਰੇਗਾ, ਐਫ ਆਈ ਆਰ ਦਰਜ ਹੋ ਕੇ ਅਗਲੀ ਕਾਰਵਾਈ ਹੋਏਗੀ।
ਠੀਕ ਹੈ
ਸੋ ਟਾਈਮਲਾਈਨ ਦੀ ਜਿਹੜੀ ਗੱਲ ਕਰ ਰਹੇ ਹੋ, ਸਭ ਤੋਂ ਪਹਿਲੀ ਟਾਈਮਲਾਈਨ ਤਾਂ ਇਹੀ ਹੋਗੀ ਕਿ ਜਦੋਂ ਕੋਈ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਨਾਲ ਤੁਸੀਂ ਕੋਈ ਵੀ ਕੰਪਲੇਂਟ, ਕੋਈ ਇਨਫੋਰਮੇਸ਼ਨ ਭੇਜਦੇ ਹੋ ਪੁਲਿਸ ਨੂੰ ਐਫ ਆਈ ਆਰ ਦਰਜ ਕਰਨ ਵਾਸਤੇ, ਤਾਂ ਉਹ ਤਿੰਨ ਦਿਨ ਦੇ ਵਿੱਚ ਵਿੱਚ ਉਹਨੂੰ ਸਾਈਨ ਕੀਤਾ ਜਾਏਗਾ।
ਜੀ।
ਉਸ ਤੋਂ ਇਲਾਵਾ ਰੇਪ ਵਿਕਟਮ ਦੀ ਜਿਹੜੀ ਐਮ ਐਲ ਆਰ ਆ, ਉਹਨੂੰ ਡਾਕਟਰ ਨੂੰ ਬਾਉਂਡ ਕਰ ਦਿੱਤਾ ਕਿ ਸੱਤ ਦਿਨ ਦੇ ਵਿੱਚ ਵਿੱਚ ਉਹਦੀ ਐਮ ਐਲ ਆਰ ਦੀ ਕਾਪੀ ਜਿਹੜੀ ਆ ਉਹ ਤਫਤੀਸ਼ੀ ਅਫਸਰ ਨੂੰ ਭੇਜੀ ਜਾਣੀ ਜ਼ਰੂਰੀ ਹੈ, ਜਿਹੜੀ ਕਿ ਪਹਿਲਾਂ ਪ੍ਰੋਵੀਜ਼ਨ ਕੋਈ ਟਾਈਮ ਬਾਉਂਡ ਨਹੀਂ ਸੀ ਹੈਗਾ।
ਜੀ। ਨਹੀਂ ਸੀ ਜੀ।
ਇਸ ਤੋਂ ਇਲਾਵਾ ਜਿਹੜੀਆਂ ਇਨਕੁਐਸਟ ਰਿਪੋਰਟਾਂ ਬਣਦੀਆਂ ਆ, ਨਕਸ਼ਾ ਸੂਰਤ ਹਾਲ, ਜਿੱਥੇ ਕੋਈ ਗੈਰ ਕੁਦਰਤੀ ਤਰੀਕੇ ਦੇ ਨਾਲ ਕਿਸੇ ਦੀ ਮੌਤ ਹੋ ਜਾਂਦੀ ਹੈ, ਉਹ ਡੀਐਮ ਸਾਹਿਬ ਨੂੰ ਜਿਹੜੀ ਆ ਉਹਦੀਆਂ ਰਿਪੋਰਟਾਂ ਚੌਵੀ ਘੰਟਿਆਂ ਦੇ ਵਿੱਚ ਭੇਜਣੀਆਂ ਜ਼ਰੂਰੀ ਆ। ਇਸ ਤਰ੍ਹਾਂ ਪ੍ਰੀਲਿਮਿਨਰੀ ਇਨਕੁਆਇਰੀ ਦਾ ਇੱਕ ਨਵਾਂ ਪ੍ਰੋਵੀਜ਼ਨ ਜਿਹੜਾ ਆ ਉਹ ਬੀਐਨਐਸਐਸ ਦੇ ਵਿੱਚ ਐਡ ਕੀਤਾ ਗਿਆ ਹੈ ਕਿ ਜਿੱਥੇ ਕੋਈ ਵੀ ਐਸਾ ਆਫੈਂਸ ਜਿਹਦੇ ਵਿੱਚ ਤਿੰਨ ਸਾਲ ਤੋਂ ਸੱਤ ਸਾਲ ਦੀ ਕੈਦ ਹੈਗੀ ਆ, ਉਹਦੇ ਵਿੱਚ ਐਸਐਚਓ ਜਿਹੜਾ ਆ ਪਹਿਲਾਂ ਪ੍ਰਾਇਰ ਪਰਮਿਸ਼ਨ, ਡੀਐਸਪੀ ਰੈਂਕ ਤੋਂ ਘੱਟ ਆਫੀਸਰ ਦੀ ਪ੍ਰਾਇਰ ਪਰਮਿਸ਼ਨ ਨਹੀਂ ਹੋਏਗੀ, ਉਹ ਪ੍ਰਾਇਰ ਪਰਮਿਸ਼ਨ ਲੈ ਕੇ ਪ੍ਰੀਲਿਮਿਨਰੀ ਇਨਕੁਆਇਰੀ ਕਰ ਸਕਦਾ ਆ ਕਿ ਇਸ ਆਫੈਂਸ ਬਣਦਾ ਆ।
ਸੰਧੂ ਸਾਹਿਬ, ਅਸੀਂ ਇਸ ਜਾਣਕਾਰੀ ਨੂੰ ਜਿਹੜੇ ਤੁਸੀਂ ਦੇ ਰਹੇ ਹੋ ਜਾਰੀ ਰੱਖਾਂਗੇ। ਪਹਿਲਾਂ ਸੁਣਦੇ ਹਾਂ ਆਪਣੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਦਾ ਇਸ ਕਾਨੂੰਨਾਂ ਦੇ ਬਾਰੇ ਇੱਕ ਹੋਰ ਗੱਲਬਾਤ।
समय पर न्याय लगभग लगभग पैंतीस न्याय प्रणाली की पैंतीस धाराओं में हमने समय मर्यादा निश्चित की है और ये टेक्निक के आधार पर प्रोसीडिंग्स होने के कारण भी समय पर न्याय मिलेगा। तीन दिन में एफ आई आर दर्ज करनी है, सात दिन के भीतर जांच रिपोर्ट पीड़िता के सार्वजनिक करनी है, साठ दिन के अंदर ही अपराध तय करने हैं और घोषित अपराधियों के खिलाफ नब्बे दिन के अंदर मुकदमा कायम करना है और आपराधिक मामलों में मुकदमे की सुनवाई के बाद ज्यादा से ज्यादा पैंतालीस दिन के अंदर जजमेंट की घोषणा करनी है। तो कई जगह पे हमने समय को कम कर कर, बाध्य कर कर हमने जल्दी से न्याय मिल पाए, इस दिशा में काम किया है। हमने तीन वर्ष से कम कारावास में, साठ वर्ष से अधिक उम्र में के लोग जो है, इसमें पुलिस अधिकारी की पूर्व अनुमति अरेस्ट के लिए अनिवार्य करी है। गिरफ्तार व्यक्ति को चौबीस घंटे में मैजिस्ट्रेट के सामने ले जाने का प्रावधान भी कानूनी बनाया है और बीस से ऐसी ज्यादा धाराएं हैं जिसमें पुलिस की जवाबदेही हमने सुनिश्चित करी है। पहली बार पी का भी हमने प्रावधान इसके अंदर किया है। साक्ष्यों के संबंध में भी टेक्नोलॉजी को हमने बढ़ावा दिया है। इलेक्ट्रॉनिक साक्ष्यों के प्रति विश्वसनीयता बढ़े, इसके लिए कानूनी प्रावधान कड़े किए हैं। सर्वर लॉग, स्थान संबंधी साक्ष्य और वॉइस मेल, ये सब की व्याख्याएं की गई है। अब न्याय प्रक्रिया प्रक्रिया संविधान की आठवीं अनुसूची में आने वाली सभी भाषाओं में काम करती हो जाएगी। हमारी स्थानीय भाषाओं के लिए बहुत बड़ा फैसला है। हमारा पूरा सॉफ्टवेयर जो बनेगा वो आठवीं अनुसूची में आने वाली सभी भाषाओं में बनेगा।
ਗ੍ਰਹਿ ਮੰਤਰੀ ਜੀ ਨੇ ਵੀ ਦੱਸਿਆ ਕਿ ਹੁਣ ਜਿਹੜੀ ਨਿਆਂ ਪ੍ਰਣਾਲੀ ਹੈ, ਉਹਦੇ ਵਿੱਚ ਤੀਬਰ ਗਤੀ ਦੇ ਨਾਲ ਪੀੜਤਾਂ ਨੂੰ ਨਿਆਂ ਮਿਲ ਸਕੇਗਾ। ਆ ਸੰਧੂ ਸਾਹਿਬ ਵੀ ਇਹਦੇ ਬਾਰੇ ਜਾਣਕਾਰੀ ਦੇ ਰਹੇ ਸੀ। ਹੁਣ ਪਠਾਨੀਆ ਸਾਹਿਬ, ਗੱਲ ਕਰਦੇ ਹਾਂ ਤੁਹਾਡੇ ਨਾਲ ਕਿ ਜਿਸ ਤਰ੍ਹਾਂ ਤੁਸੀਂ ਬਹੁਤ ਇੰਪੋਰਟੈਂਟ ਕੇਸਿਸ ਨਾਲ ਡੀਲ ਕਰਦੇ ਹੋ, ਜਿਹਦੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਤੇ ਨਾਰਕੋਟਿਕਸ ਕੰਟਰੋਲ ਬਿਊਰੋ ਹੈ, ਜਿਹੜੇ ਨਵੇਂ ਤਿੰਨ ਭਾਰਤੀ ਕਾਨੂੰਨ ਲਾਗੂ ਹੋਏ ਨੇ ਪਹਿਲੀ ਜੁਲਾਈ ਤੋਂ, ਇਹਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਅਪਰਾਧੀਆਂ ਦੇ ਉੱਤੇ ਸ਼ਿਕੰਜਾ ਕਿਸ ਤਰ੍ਹਾਂ ਕੱਸਿਆ ਜਾ ਸਕੇਗਾ?
ਇੱਕ ਜਿਹੜਾ ਇੰਪੋਰਟੈਂਟ ਐਸਪੈਕਟ ਇਹਦੇ ਵਿੱਚ ਰੱਖੀ ਗਈ ਹੈ, ਉਹ ਹੈ ਸਪੀਡੀ ਟ੍ਰਾਇਲ।
ਜੀ।
ਮੈਂ ਇਸ ਦੇ ਉੱਤੇ ਬਿਲਕੁਲ ਸਹਿਮਤ ਹਾਂ ਕਿ ਜਦੋਂ ਆਪਾਂ ਇੱਕ ਟਾਈਮ ਬਾਉਂਡ ਮੈਨਰ ਦੇ ਵਿੱਚ ਐਫ ਆਈ ਆਰ ਦਰਜ ਕਰਨ ਦੀ ਪ੍ਰੋਵੀਜ਼ਨਿੰਗ, ਉਹਦੇ ਵਿੱਚ ਮੈਡੀਕਲ ਦੇ ਰਿਲੇਟਡ ਪ੍ਰੋਵੀਜ਼ਨਿੰਗ, ਉਹਦੇ ਨਾਲ ਰਿਲੇਟਡ ਜਿਹੜੇ ਚਾਰਜ ਸ਼ੀਟ ਫਾਈਲ ਕਰਨ ਦੀ ਪ੍ਰੋਵੀਜ਼ਨ ਕੀਤਾ, ਉਹਦੇ ਵਿੱਚ ਚਾਰਜ ਫਰੇਮ ਕਰਨ ਦਾ ਟਾਈਮ ਜਿਹੜਾ ਹੈਗਾ ਪ੍ਰੋਵੀਜ਼ਨ ਦੇ ਵਿੱਚ ਲਿਆਂਦਾ, ਉਹਦੇ ਵਿੱਚ ਜਿਹੜਾ ਟ੍ਰਾਇਲ ਫਰੇਮ ਜਿਹੜਾ ਹੈਗਾ ਉਹਦਾ ਵੀ ਇੱਕ ਪ੍ਰੋਵੀਜ਼ਨ ਦੇ ਵਿੱਚ ਲਿਆਂਦਾ, ਜਿਹਦੇ ਵਿੱਚ ਅਦਾਲਤ ਤੋਂ ਲੈ ਕੇ ਇਨਵੈਸਟੀਗੇਟਿੰਗ ਆਫੀਸਰ ਤੋਂ ਲੈ ਕੇ ਹਰ ਜਿਹੜਾ ਕੰਸਰਨਡ ਜਿਹੜਾ ਉਹਦੇ ਵਿੱਚ ਇਨਵੈਸਟੀਗੇਸ਼ਨ ਵਿੱਚ ਕੋਈ ਨਾ ਕੋਈ ਡੀਲਿੰਗ ਹੈਂਡ ਹੋਏਗਾ, ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਵੀ ਇਹ ਟਾਈਮ ਬਾਉਂਡ ਮੈਨਰ ਦੇ ਵਿੱਚ ਉਹਨਾਂ ਨੇ ਆਪਣੇ ਆਪਣੇ ਰਿਪੋਰਟ ਸਬਮਿਟ ਕਰਨੀ ਹੈ। ਇੱਕ ਐਸਪੈਕਟ ਮੈਂ ਇਹਦੇ ਵਿੱਚ ਬੜੀ ਇੰਪੋਰਟੈਂਟ, ਸ਼ਰਮਾ ਜੀ, ਇਹ ਮੈਂ ਮੰਨਦਾ ਕਿ ਇਹ ਬਹੁਤ ਅੱਛੀ ਸਪੀਡੀ ਟ੍ਰਾਇਲ ਵਾਸਤੇ number of judgements Supreme Court ਦੀਆਂ ਆਈਆਂ ਜੀ ਕਿ ਵੀ this is a like a fundamental right ਕਿ ਜੀ ਸਪੀਡੀ ਟ੍ਰਾਇਲ ਹੋਣਾ ਚਾਹੀਦਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਨਾਰਮਲੀ ਲੋਕ ਜਿਨ ਕਿਸੇ ਨੂੰ ਸਜ਼ਾ ਹੋਣੀ ਹੁੰਦੀ ਹੈ ਦੋ ਸਾਲ ਜਾਂ ਤਿੰਨ ਸਾਲ, ਬਟ ਉਹ ਜੇਲ੍ਹ ਸੜ ਰਹੇ ਹੁੰਦੇ ਆ, ਉਹਨਾਂ ਦੀ ਕੋਈ ਜ਼ਮਾਨਤਾਂ ਨਹੀਂ ਹੁੰਦੀਆਂ, ਉਹਨਾਂ ਦੇ ਜ਼ਮਾਨਤ ਭਰਨ ਲਈ ਕੋਈ ਬੌਂਡ ਨਹੀਂ, ਕੋਈ ਸਾਹਮਣੇ ਲਈ ਜ਼ਮਾਨਤੀਆ ਨਹੀਂ ਆਉਂਦਾ ਜੀ। ਤੋ ਨੰਬਰ ਆਫ ਥਿੰਗਸ ਜਿਹੜੀਆਂ ਐਸੀ ਡਿਫਿਕਲਟੀਜ਼ ਆਉਂਦੀਆਂ ਸੀ, ਖਾਸ ਕਰ ਮੈਂ ਦੇਖਿਆ ਕਿ ਦੂਰ ਦਰਾਜ ਦੇ ਜਿਹੜੇ ਇਲਾਕੇ ਹੈ, ਟ੍ਰਾਈਬਲ ਏਰੀਆਜ਼ ਹੈ, ਉੱਥੇ ਤਾਂ ਜਿਹੜੀ ਸਿਚੁਏਸ਼ਨ ਹੈ, ਲਾਸਟ ਈਅਰ ਸਾਡੇ ਰਾਸ਼ਟਰਪਤੀ ਜੀ ਨੇ ਪਬਲਿਕਲੀ ਵੀ ਇਹ ਗੱਲ ਕਹੀ ਸੀ, ਜਿਹੜੇ ਕਿ ਜੁਡੀਸ਼ਰੀ ਦੇ ਸਾਹਮਣੇ ਗੱਲਾਂ ਹੋਈਆਂ ਸੀ, ਕਿ ਬੇਸਿਕਲੀ ਜਿਨ੍ਹਾਂ ਨੂੰ ਸਜ਼ਾ ਜਿਹੜੀ ਹੈ ਸਾਲ ਦੀ ਹੋਣੀ ਆ, ਉਹ ਤਕਰੀਬਨ ਸਾਲ ਦੇ ਅਜੇ ਤੱਕ ਜੇਲ੍ਹ 'ਚ ਹੀ ਹੈ, ਉਹਨਾਂ ਦਾ ਕੋਈ ਟ੍ਰਾਇਲ ਵੀ ਸਟਾਰਟ ਨਹੀਂ ਹੋਇਆ। ਤੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ basically this was the need of the hour, ਮੈਂ ਤਾਂ ਕਹਾਂਗਾ ਜੀ।
ਠੀਕ ਹੈ। ਸੰਧੂ ਸਾਹਿਬ, ਜੇ ਅਸੀਂ ਗੱਲ ਕਰੀਏ ਕਿ ਇਹਦੇ ਵਿੱਚ ਪੀੜਤਾਂ ਨੂੰ ਕਿਵੇਂ ਫਾਇਦਾ ਮਿਲੇਗਾ, ਜਿਹੜੇ ਨਵੇਂ ਤਿੰਨ ਕਾਨੂੰਨ ਨੇ, ਜਿਹੜੇ ਪੀੜਤ ਨੇ?
ਹਾਂਜੀ, ਇਹਦੇ ਵਿੱਚ ਪੀੜਤਾਂ ਦੇ ਵਾਸਤੇ ਹੁਣ ਤੱਕ ਕੀ ਆ ਸੀ, ਕੋਈ ਐਫ ਆਈ ਆਰ ਦਰਜ ਕਰਾ ਦਿੰਦਾ, ਕਿਸੇ ਨਾਲ ਕੋਈ ਚੀਟਿੰਗ ਹੋ ਗਈ, ਉਹਦੇ ਨਾਲ ਉਹਨੂੰ ਫਾਈਨੈਂਸ਼ੀਅਲ ਲਾਸ ਹੋ ਗਿਆ, ਐਫ ਆਈ ਆਰ ਦਰਜ ਕਰਾ ਲਈ, ਉਸ ਤੋਂ ਬਾਅਦ ਉਹ ਵੇਟ ਕਰਦਾ ਸੀ ਕਿ ਇਹ ਦੋਸ਼ੀ ਸਜ਼ਾ ਹੁੰਦਾ ਹੈ ਕਿ ਬਰੀ ਹੁੰਦਾ ਹੈ।
ਜੀ, ਓਕੇ।
ਹੁਣ ਇੱਕ ਨਵਾਂ ਪ੍ਰੋਵੀਜ਼ਨ ਜਿਹੜਾ ਆ, ਸੈਕਸ਼ਨ ਇੱਕ ਸੌ ਸੱਤ ਆ, ਜਿਹਦੇ ਮੁਤਾਬਕ ਹੈਗਾ ਕਿ ਜਿਹੜੇ ਵੀ ਪ੍ਰੋਸੀਡਸ ਆਫ ਕ੍ਰਾਈਮ ਆ, ਜਿਹੜੇ ਵੀ ਜੁਰਮ ਤੋਂ ਕਮਾਈ ਗਈ, ਜਿਹੜੀ ਦੋਸ਼ੀ ਨੇ ਕੋਈ ਕਮਾਈ ਕੀਤੀ ਆ ਔਰ ਉਹ ਚਾਹੇ ਉਹ ਕਿਸੇ ਵੀ ਫਾਰਮ ਦੇ ਵਿੱਚ ਹੈ, ਉਹਦੀ ਅਟੈਚਮੈਂਟ ਕਰਾਈ ਜਾ ਸਕਦੀ ਹੈ।
ਜੀ ਜੀ, ਓਕੇ
ਔਰ ਉਹ ਅਟੈਚਮੈਂਟ ਜਿਹੜੀ ਆ, ਉਹ ਆਈਓ ਜਿਹੜਾ ਆ, ਉਹ with the approval of Superintendent of Police ਉਹ ਐਪਲੀਕੇਸ਼ਨ ਕੋਰਟ 'ਚ ਦੇਵੇਗਾ। ਸੋ ਕੋਰਟ ਜਿਹੜੀ ਆ, ਜਿਹਦੇ ਨਾਂ ਤੇ ਉਹ ਪ੍ਰਾਪਰਟੀ ਹੋਏਗੀ, ਉਹਨੂੰ ਚੌਦਾਂ ਦਿਨ ਦਾ ਨੋਟਿਸ ਦੇਗੀ ਕਿ ਹਾਂ, ਤੇਰੀ ਇਹ ਪ੍ਰਾਪਰਟੀ ਜਿਹੜੀ ਆ, ਇਹ ਅਟੈਚਮੈਂਟ ਕੀਤੀ ਜਾ ਰਹੀ ਹੈ, ਜਿਹੜੀ ਕਿ ਤੂੰ ਜੁਰਮ ਦੀ ਕਮਾਈ ਤੋਂ ਬਣਾਈ ਹੈ, ਸੋ ਇਹਦੀ ਅਟੈਚਮੈਂਟ ਕਿਉਂ ਨਾ ਕੀਤੀ ਜਾਵੇ, ਤੂੰ ਆਪਣਾ ਪੱਖ ਰੱਖ ਸਕਦਾ ਆ।
ਜੀ ਜੀ ਜੀ
ਸੋ ਜਦੋਂ ਉਹ ਆਪਣਾ ਪੱਖ ਰੱਖੇਗਾ, ਜੇ ਉਹ ਪੱਖ ਨਹੀਂ ਰੱਖਦਾ ਤੇ ਅਦਾਲਤ ਚੌਦਾਂ ਦਿਨ ਤੋਂ ਬਾਅਦ ਹੋਰ ਵੇਟ ਨਹੀਂ ਕਰੇਗੀ, ਉਸ ਤੋਂ ਬਾਅਦ ਐਕਸ ਪਾਰਟੀ ਅਟੈਚਮੈਂਟ ਕਰ ਦੇਗੀ।
ਜੀ ਜੀ
ਔਰ ਇਸ ਤੋਂ ਵੱਡੀ ਗੱਲ ਇਹ ਹੋਈ ਕਿ ਅਟੈਚਮੈਂਟ ਦੀ ਜਦੋਂ ਕਾਰਵਾਈ ਪੂਰੀ ਹੋ ਜਾਏਗੀ, then ਉਹ ਡਿਸਟ੍ਰਿਕਟ ਮੈਜਿਸਟ੍ਰੇਟ ਸਾਹਿਬ ਨੂੰ ਵੀ ਕੋਰਟ ਵੱਲੋਂ ਜਾਏਗਾ ਕਿ ਇਹਦੇ ਜਿਹੜੇ ਇਹ ਪ੍ਰੋਸੀਡਸ ਆਫ ਕ੍ਰਾਈਮ ਆ, ਜਿਹੜੀ ਇਹ ਹੈ ਆ, ਇਹਨੂੰ ਡਿਸਟ੍ਰੀਬਿਊਟ ਕਰ ਦਿੱਤਾ ਜਾਵੇ ਜਿਹੜੇ ਵਿਕਟਮਸ ਆ ਉਹਨਾਂ ਦੇ ਵਿੱਚ। ਸੋ ਇੱਕ ਤਰ੍ਹਾਂ ਨਾਲ ਵਿਕਟਮ ਜਿਹੜੇ ਆ, ਉਹਨਾਂ ਨੂੰ ਜਿਹੜੀ ਉਹਨਾਂ ਨੂੰ ਫਾਈਨੈਂਸ਼ੀਅਲ ਲਾਸ ਹੋਏਗਾ ਹੋਇਆ ਆ, ਉਹਦੀ ਕੁਝ ਹੱਦ ਤੱਕ ਭਰਪਾਈ ਹੋਏਗੀ, ਉਹਨਾਂ ਨੂੰ ਰੇਟੇਬਲੀ ਡਿਸਟ੍ਰੀਬਿਊਸ਼ਨ ਹੋਏਗੀ ਔਰ ਸੱਠ ਦਿਨ ਦੇ ਵਿੱਚ ਵਿੱਚ ਉਹਨੂੰ ਡਿਸਟ੍ਰੀਬਿਊਟ ਕੀਤਾ ਜਾਏਗਾ। ਉਸ ਤੋਂ ਇਲਾਵਾ ਤਫਤੀਸ਼ ਉਹਦੇ ਕੇਸ ਦੀ, ਮੁਦਈ ਦਾ ਜੋ ਕੇਸ ਹੈ, ਵਿਕਟਮ ਦਾ ਜੋ ਕੇਸ ਚੱਲ ਰਿਹਾ ਹੈ, ਉਹਦੀ ਤਫਤੀਸ਼ ਦਾ ਜਿਹੜਾ ਸਟੇਟਸ ਆ ਕਿ ਕੀ ਕਿੱਥੋਂ ਤੱਕ ਤਫਤੀਸ਼ ਪਹੁੰਚ ਚੁੱਕੀ ਹੈ, ਉਹ ਰਿਟਨ ਤੌਰ ਦੇ ਉੱਤੇ ਉਹਦੀ ਉਹਨੂੰ ਨੱਬੇ ਦਿਨ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਆ ਉਹਨੂੰ ਦਿੱਤੀ ਜਾਣੀ ਜਿਹੜੀ ਆ ਉਹ ਜ਼ਰੂਰੀ ਹੋਏਗੀ।
ਜੀ, ਸ਼ਿਕਾਇਤ ਸ਼ਿਕਾਇਤਕਰਤਾ ਨੂੰ
ਸ਼ਿਕਾਇਤਕਰਤਾ ਨੂੰ ਉਹਦੀ ਨੱਬੇ ਦਿਨ ਦੇ ਵਿੱਚ ਸਟੇਟਸ ਦੱਸਣਾ ਪਏਗਾ ਕਿ ਉਹਦੀ ਤਫਤੀਸ਼ ਦਾ ਸਟੇਟਸ ਹੁਣ ਤੱਕ ਜਿਹੜਾ ਆ ਉਹ ਕੀ ਆ।
ਜੀ
ਈਵਨ ਜਦੋਂ ਵਿਡਰਾਲ ਫਰੋਮ ਪ੍ਰੋਸੀਕਿਊਸ਼ਨ ਵੀ ਹੁੰਦੀ ਆ, ਉਹਦੇ ਵਿੱਚ ਵੀ ਪਹਿਲਾਂ ਮੁਦਈ ਨੂੰ ਸੁਣਵਾਈ ਦਾ ਮੌਕਾ ਨਹੀਂ ਸੀ ਦਿੱਤਾ ਜਾਂਦਾ ਪਹਿਲੇ ਐਕਟ ਦੇ ਵਿੱਚ ਜੋ ਪ੍ਰੋਵੀਜ਼ਨ ਸੀ ਸੀਆਰਪੀਸੀ ਦੇ ਵਿੱਚ, ਹੁਣ ਉਹਨੂੰ ਵੀ ਸੁਣਵਾਈ ਦਾ ਮੌਕਾ ਆ, ਉਹਨੂੰ ਵੀ ਸੁਣਿਆ ਜਾਏਗਾ ਕਿ ਇਹ ਜਿਹੜਾ ਦੋਸ਼ੀ ਦੇ ਖਿਲਾਫ ਵਿਡਰਾਲ ਫਰੋਮ the prosecution ਹੋ ਰਹੀ ਹੈ, ਤੂੰ ਇਹਦੇ ਵਿੱਚ ਆਪਣਾ ਕੀ ਪੱਖ ਰੱਖਣਾ ਚਾਹੁੰਦਾ, ਕੀ ਕਹਿਣਾ ਚਾਹੁੰਦਾ ਹੈ।
ਜੀ,
ਸੋ ਵਿਕਟਮ ਦੇ ਹੱਕ ਦੇ ਵਿੱਚ ਵੀ ਇਹ ਕਾਨੂੰਨ ਜਿਹੜੇ ਆ ਬਹੁਤ ਹੀ ਵਧੀਆ ਤਰੀਕੇ ਨਾਲ, ਮੋਸਟਲੀ ਆਪਾਂ ਕਹਾਂਗੇ ਕਿ ਇਹ ਜਿਹੜੇ ਐਕਟ ਹੈ ਵਿਕਟਮ ਸੈਂਟਰਿਕ ਐਕਟ ਬਣਾਏ ਗਏ ਆ।
ਓਕੇ। ਪਠਾਨੀਆ ਸਾਹਿਬ, ਇੱਕ ਲੋਕਾਂ ਨੂੰ ਅਸੀਂ ਕਹਿ ਸਕਦੇ ਹਾਂ ਕਨਫਿਊਜ਼ਨ ਆ ਜਾਂ ਹਜੇ ਪੂਰੀ ਕੋਈ ਜਾਣਕਾਰੀ ਨਹੀਂ ਹੈ ਕਿ ਪਹਿਲੀ ਜੁਲਾਈ ਤੋਂ ਲਾਗੂ ਹੋ ਗਏ, ਲੇਕਿਨ ਜਿਹੜੇ ਕੇਸਸ ਆਲਰੇਡੀ ਕੋਰਟਸ ਦੇ ਵਿੱਚ ਚੱਲ ਰਹੇ ਨੇ, ਜਸਟ ਸਪੋਜ਼ ਕਰੋ ਕਿ ਕੋਈ ਤੀਹ ਜੂਨ ਨੂੰ ਕੇਸ ਰਜਿਸਟਰ ਹੁੰਦਾ ਹੈ, ਤੇ ਉਹਦੇ ਵਿੱਚ ਨਵੀਆਂ ਧਾਰਾਵਾਂ ਲਾਗੂ ਹੋਣਗੀਆਂ ਜਾਂ ਕਿ ਉਹਦੇ ਉੱਤੇ ਆਈਪੀਸੀ ਹੀ ਲਾਗੂ ਰਹੇਗੀ?
ਬੜਾ ਹੀ ਅੱਛਾ ਤੁਹਾਡਾ ਇਹ ਪ੍ਰਸ਼ਨ ਹੈ। ਕੁਐਸਚਨ ਇਸ ਤਰ੍ਹਾਂ ਹੈ ਕਿ ਇਹ ਵਾਲਾ ਜਿਹੜਾ ਹੈ, ਹਰ ਬੰਦੇ ਦੇ ਦਿਮਾਗ ਦੇ ਵਿੱਚ ਇਹ ਕੁਐਸਚਨ ਅਰਾਈਜ਼ ਹੋ ਰਿਹਾ ਹੈ ਕਿ ਪੁਰਾਣੇ ਜਿਹੜੇ ਜਿਹੜੇ ਆਲਰੇਡੀ ਕੇਸਿਸ ਚੱਲ ਰਹੇ ਹੈ ਜਾਂ ਰਜਿਸਟਰ ਹੋ ਗਏ, ਜਿਨ੍ਹਾਂ ਦੀ ਅਜੇ ਚਾਰਜ ਸ਼ੀਟ ਫਾਈਲ ਹੋਣੀ ਹੈ ਔਰ ਅੱਗੇ ਫਰਦਰ ਟ੍ਰਾਇਲ ਕੋਰਟ ਦੇ ਵਿੱਚ ਚੱਲੇਗਾ, ਉਹਦੇ ਵਿੱਚ ਨਵਾਂ ਕਾਨੂੰਨ ਅਪਲਾਈ ਹੋਵੇਗਾ ਜਾਂ ਉਹਦੇ ਵਿੱਚ ਪੁਰਾਣੇ ਕਾਨੂੰਨ ਦੇ ਮੁਤਾਬਕ ਹੀ ਪ੍ਰੋਵੀਜ਼ਨਿੰਗ ਉਹਦੇ ਵਿੱਚ ਕੇਸ ਜਿਹੜੇ ਹੈਗੇ ਟ੍ਰਾਇਲ ਅੱਗੇ ਪ੍ਰੋਸੀਡ ਕਰਨਗੇ?
ਜੀ।
ਤੇ ਸ਼ਰਮਾ ਜੀ, ਇਹਦੇ ਵਿੱਚ ਮੈਂ ਦੱਸ ਦਵਾਂਗਾ ਕਿ ਬੇਸਿਕਲੀ ਜਿਹੜਾ ਭਾਰਤੀ ਨਿਆਂ ਸੰਹਿਤਾ ਹੈ, ਬੀਐਨਐਸ, ਉਹਦੀ ਸੈਕਸ਼ਨ ਤਿੰਨ ਸੌ ਅਠਵੰਜਾ ਇਹੀ ਦੱਸਦੀ ਹੈ ਕਿ ਇੱਕ ਜੁਲਾਈ ਤੋਂ ਨਵਾਂ ਕਾਨੂੰਨ ਇਫੈਕਟਿਵ ਹੋ ਗਿਆ, ਪੁਰਾਣਾ ਆਈਪੀਸੀ ਜਿਹੜਾ ਰਿਪੀਲ ਕਰਤਾ, ਮਤਲਬ ਅਸੀਂ ਉਹਨੂੰ ਜਿਹੜਾ ਹੈਗਾ ਅਲਟੀਮੇਟਲੀ ਖਤਮ ਕਰਤਾ।
ਜੀ ਜੀ ਜੀ
ਬਟ ਉਹਦੇ ਵਿੱਚ ਹੀ ਉਸੇ ਸੈਕਸ਼ਨ ਦੇ ਵਿੱਚ, ਸੈਕਸ਼ਨ ਤਿੰਨ ਸੌ ਅਠਵੰਜਾ ਦੇ ਵਿੱਚ ਹੀ ਇਹ ਦੱਸਿਆ ਗਿਆ ਹੈ ਕਿ ਪੁਰਾਣੀ ਅਗਰ ਐਫ ਆਈ ਆਰ ਦਰਜ ਹੈ, ਉਹਦਾ ਟ੍ਰਾਇਲ ਚੱਲ ਰਿਹਾ ਹੈ ਜਾਂ ਉਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ, ਉਹਦੇ ਵਿੱਚ ਚਾਰਜ ਸ਼ੀਟ ਅਗਰ ਫਾਈਲ ਕਰਨੀ ਹੈ, ਅੱਗੇ ਟ੍ਰਾਇਲ ਪ੍ਰੋਸੀਡ ਹੋਊਗਾ, ਐਕੁਇਟਲ, ਕਨਵਿਕਸ਼ਨ ਜੋ ਵੀ ਹੋਏਗਾ, ਉਸ ਦਾ ਫੈਸਲਾ ਪੁਰਾਣੇ ਕਾਨੂੰਨ ਦੇ ਮੁਤਾਬਕ ਹੀ ਕੀਤਾ ਜਾਵੇਗਾ, ਜਿਵੇਂ ਕਿ ਉਹ ਆਈਪੀਸੀ ਅਜੇ ਤੱਕ ਰਿਪੀਲ, ਮਤਲਬ ਜਿਹੜਾ ਹੈਗਾ ਖਤਮ ਨਹੀਂ ਮੰਨਿਆ ਜਾਏਗਾ ਉਹਨਾਂ ਕੇਸਿਸ ਦੇ ਵਿੱਚ, ਤਾਂ ਕਿ ਇਹ ਕਨਫਿਊਜ਼ਨ ਜਿਹੜਾ ਹੈਗਾ ਟੋਟਲੀ ਜਿਹੜਾ ਜਿਹੜਾ ਹੈਗਾ ਕਲੀਅਰ ਕਰ ਦਿੱਤਾ ਗਿਆ, ਕਿਉਂਕਿ ਇਹ ਜੁਡੀਸ਼ੀਅਲ ਸਿਸਟਮ ਦੇ ਵਿੱਚ ਜਾਂ ਪ੍ਰੋਸੀਕਿਊਸ਼ਨ ਸਿਸਟਮ ਦੇ ਵਿੱਚ ਜਾਂ ਇਨਵੈਸਟੀਗੇਟਿੰਗ ਏਜੰਸੀਜ਼ ਦੇ ਹਰ ਬੰਦੇ ਦੇ ਦਿਮਾਗ ਦੇ ਵਿੱਚ ਇਹ ਕੁਐਸਚਨ ਅਰਾਈਜ਼ ਹੋ ਰਿਹਾ ਸੀ, ਜਿਹੜਾ ਕਿ ਇਹਦੇ ਵਿੱਚ ਕਲੀਅਰ ਕੱਟ ਇਹਦੇ ਵਿੱਚ ਕਲੈਰਿਟੀ ਦਿੱਤੀ ਗਈ ਹੈ।
ਕਲੈਰਿਟੀ ਦੇ ਦਿੱਤੀ ਗਈ। ਸੰਧੂ ਸਾਹਿਬ, ਤੁਸੀਂ ਗੱਲ ਕੀਤੀ ਸੀ ਕਿ ਇਲੈਕਟ੍ਰੋਨਿਕਲੀ ਵੀ ਇਹ ਜਿਹੜੇ ਨਵੇਂ ਤਿੰਨ ਕਾਨੂੰਨ ਨੇ, ਇਲੈਕਟ੍ਰੋਨਿਕਲੀ ਵੀ ਇਹਨਾਂ ਨੂੰ ਲਾਗੂ ਕੀਤਾ ਜਾਏਗਾ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਕਿ ਇਲੈਕਟ੍ਰੋਨਿਕਲੀ ਕਿਸ ਤਰ੍ਹਾਂ ਹੈ।
ਇਲੈਕਟ੍ਰੋਨਿਕ ਕਮਿਊਨੀਕੇਸ਼ਨ ਨੂੰ ਬਹੁਤ ਅਹਿਮੀਅਤ ਦਿੱਤੀ ਗਈ ਆ ਇਹਨਾਂ ਕਾਨੂੰਨਾਂ ਦੇ ਵਿੱਚ।
ਜੀ ਜੀ
ਤੁਸੀਂ ਇਹਦੇ ਵਿੱਚ ਕੁਝ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂਗਾ ਕਿ ਚਲਾਨ ਪੇਸ਼ ਕੀਤਾ ਜਾਂਦਾ ਸੀ, ਪੁਲਿਸ ਰਿਪੋਰਟ ਜਿਹਨੂੰ ਅਸੀਂ ਚਲਾਨ ਕਹਿੰਦੇ ਆ, ਉਹ ਅੱਗੇ ਇੱਕ ਇੱਕ ਫਾਈਲ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ ਸੀ।
ਜੀ
ਹੁਣ ਉਹਨੂੰ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਨਾਲ ਵੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਸਕਦੇ ਹਾਂ।
ਜੀ
ਜਿਹੜੀਆਂ ਕਾਪੀਆਂ ਚਲਾਨ ਦੀਆਂ ਦੋਸ਼ੀ ਨੂੰ ਦੇਣੀਆਂ ਆ, ਉਹ ਵੀ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਨਾਲ ਦਿੱਤੀਆਂ ਜਾ ਸਕਦੀਆਂ ਔਰ ਉਹਦੀ ਕਾਪੀ ਵਿਕਟਮ ਨੂੰ ਵੀ ਦਿੱਤੀ ਜਾਏਗੀ।
ਜੀ
ਇਸ ਤੋਂ ਇਲਾਵਾ ਅਗਰ ਜੁਡੀਸ਼ੀਅਲ ਕਸਟਡੀ ਦੇ ਵਿੱਚੋਂ ਦੋਸ਼ੀ ਨੂੰ ਲਿਆਂਦਾ ਜਾਣਾ ਜਾਂ ਕੋਰਟ ਦੇ ਵਿੱਚ ਪੇਸ਼ ਕਰਕੇ ਦੁਬਾਰਾ ਉਹਦੀ ਜੁਡੀਸ਼ੀਅਲ ਕਸਟਡੀ ਜਿਹੜੀ ਐਕਸਟੈਂਡ ਹੋਣੀ ਆ, ਤਾਂ ਦੋਸ਼ੀ ਨੂੰ ਲਿਆਉਣ ਦੀ ਲੋੜ ਨਹੀਂ ਆ।
ਜੀ
ਵੀਸੀ ਰਾਹੀਂ ਜਿਹੜੀ ਆ ਉਹ ਕੋਰਟ ਦੇ ਵਿੱਚ ਉਹਦੀ ਅਪੀਅਰੈਂਸ ਹੋ ਕੇ ਉਹਨੂੰ ਜਿਹੜੀ ਆ ਜੁਡੀਸ਼ੀਅਲ ਕਸਟਡੀ ਜਿਹੜੀ ਆ ਉਹਦੀ ਐਕਸਟੈਂਡ ਹੋ ਜਾਏਗੀ। ਗਵਾਹਾਂ ਨੂੰ ਸਮਨ, ਇਵਨ ਦੋਸ਼ੀ ਨੂੰ ਸਮਨ ਵਾਰੰਟ, ਉਹ ਵੀ ਜਿਹੜੇ ਆ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਰਾਹੀਂ ਜਿਹੜੇ ਭੇਜੇ ਜਾ ਸਕਦੇ ਆ, ਉਹਦੇ ਨਾਲ ਵੀ ਟਾਈਮ ਬਹੁਤ ਹੱਦ ਤੱਕ ਸੇਵ ਹੋਏਗਾ।
ਜੀ
ਇਸ ਤੋਂ ਇਲਾਵਾ ਜਿਹੜਾ ਚਾਰਜ ਕਈ ਵਾਰੀ ਦੋਸ਼ੀ ਪੂਰੇ ਹੀ ਨਹੀਂ ਸੀ ਹੁੰਦੇ, ਟ੍ਰਾਇਲ ਸ਼ੁਰੂ ਹੋ ਜਾਂਦਾ ਸੀ, ਦੋਸ਼ੀ ਪੂਰੇ ਨਹੀਂ ਸੀ ਹੁੰਦੇ, ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਦੋਸ਼ੀ ਹੋਣ ਕਰਕੇ, ਸੋ ਚਾਰਜ ਬੜੀ ਲੇਟ ਲੱਗਦਾ ਸੀ, ਕਈ ਤਰੀਕਾਂ ਪੈ ਜਾਂਦੀਆਂ ਸੀ। ਹੁਣ ਜਿਹੜਾ ਚਾਰਜ ਆ ਉਹ ਵੀ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਨਾਲ ਜਿਹੜਾ ਆ ਇਹ ਲੱਗ ਸਕਦਾ ਆ। ਈਵਨ ਫਾਈਨਲ ਗਵਾਹਾਂ ਦੀ ਗਵਾਹੀ ਜਿਹੜੀ ਆ ਹੁਣ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਰਾਹੀਂ ਜਿਹੜੀ ਆ ਰਿਕਾਰਡ ਕੀਤੀ ਜਾ ਸਕਦੀ ਆ। ਗਵਾਹ ਮੌਕੇ ਤੇ ਅਦਾਲਤ ਵਿੱਚ ਨਹੀਂ ਹਾਜ਼ਰ ਹੋਇਆ ਤਾਂ ਉਹਦੀ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਨਾਲ ਜਿਹੜੀ ਆ ਉਹਦੀ ਗਵਾਹੀ ਜਿਹੜੀ ਆ ਦਰਜ ਕਰ ਲਈ ਜਾਏਗੀ।
ਜੀ
ਈਵਨ ਜੱਜਮੈਂਟ, ਜਦੋਂ ਫਾਈਨਲ ਜੱਜਮੈਂਟ ਵੀ ਪਾਸ ਕਰਨੀ ਸੀ, ਉਹਦੇ ਸਬੰਧ ਦੇ ਵਿੱਚ ਵੀ ਦੋਸ਼ੀ ਦੀ ਹਾਜ਼ਰੀ ਜ਼ਰੂਰੀ ਨਹੀਂ ਆ, ਉਹ ਵੀ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਨਾਲ ਕੋਰਟ ਜਿਹੜੀ ਆ ਉਹ ਫੈਸਲਾ ਸੁਣਾ ਸਕਦੀ ਆ। ਇਹ ਸਾਰੀਆਂ ਪ੍ਰੋਵੀਜ਼ਨਸ ਬਾਰੇ ਅਸੀਂ ਪੰਜਾਬ ਦੇ ਵਿੱਚ ਬਹੁਤ ਟ੍ਰੇਨਿੰਗ ਪ੍ਰੋਗਰਾਮ ਕਰ ਰਹੇ ਹਾਂ ਔਰ ਬਹੁਤ ਕੁਝ ਕੀਤਾ ਜਾ ਰਿਹਾ ਹੈ।
ਜੀ ਆ ਪਠਾਨੀਆ ਸਾਹਿਬ, ਜਿੱਦਾਂ ਨਸ਼ਾ ਸਮਾਜ ਦੇ ਵਿੱਚ ਬਹੁਤ ਵੱਡਾ ਕਲੰਕ ਬਣ ਚੁੱਕਿਆ ਤੁਸੀਂ ਡੀਲ ਕਰਦੇ ਹੋ, ਨਾਰਕੋਟਿਕਸ ਕੰਟਰੋਲ ਬਿਊਰੋ ਦੇ ਕੇਸਿਸ ਤੁਸੀਂ ਹੈਂਡਲ ਕਰਦੇ ਹੋ, ਜਿਹੜੇ ਨਵੇਂ ਤਿੰਨ ਕਾਨੂੰਨ ਆਏ ਨੇ ਇਹਦੇ ਵਿੱਚ ਕੁਝ ਇਹੋ ਜਿਹੇ ਸਟ੍ਰਿਕਟ ਮੈਜਰਸ ਕੀਤੇ ਗਏ ਨੇ ਜਿਹਦੇ ਨਾਲ ਕਿ ਨਸ਼ੇ ਦਾ ਪ੍ਰਚਾਰ, ਪ੍ਰਸਾਰ, ਵਿਕਰੀ ਤੇ ਜਿਹੜੇ ਬੱਚਿਆਂ ਨੂੰ ਇਹ ਸ਼ਿਕਾਰ ਬਣਾਉਂਦੇ ਨੇ ਉਹਦੇ ਤੇ ਰੋਕ ਲੱਗ ਸਕੇਗੀ?
ਜੀ, ਸ਼ਰਮਾ ਜੀ, ਬੇਸਿਕਲੀ ਜਿਹੜੇ ਸਪੈਸ਼ਲ ਲਾਅ ਬਣੇ ਹੋਏ ਆ, ਜਿੱਦਾਂ ਕਿ ਨਸ਼ਿਆਂ ਵਾਸਤੇ ਤਾਂ ਇੱਕ ਐਨਡੀਪੀਐਸ ਐਕਟ ਹੀ ਸਫੀਸ਼ੀਐਂਟ ਹੈ, ਜਿਹਦੇ ਵਿੱਚ ਸਾਰਾ ਕਾਨੂੰਨ ਦੇ ਵਿੱਚ ਉਹਦੇ ਵਿੱਚ ਕਲੀਅਰ ਕੱਟ ਦੱਸਿਆ ਗਿਆ ਕਿ ਨਸ਼ਾ ਵੇਚਣ ਵਾਲਾ ਜਾਂ ਉਹਦਾ ਪ੍ਰਸਾਰ ਕਰਨ ਵਾਲਾ ਜਾਂ ਜਿਹੜਾ ਕੰਜ਼ਿਊਮ ਕਰਨ ਵਾਲਾ, ਹਰ ਬੰਦਾ ਜਿਹੜਾ ਹੈਗਾ ਉਹਦੇ ਵਿੱਚ ਅਪਰਾਧ ਦੀ ਸ਼੍ਰੇਣੀ ਦੇ ਵਿੱਚ ਆਂਦਾ ਵਾ, ਅਪਰਾਧੀ ਦੀ ਸ਼੍ਰੇਣੀ ਚ ਆਂਦਾ ਹੈ।
ਜੀ, ਜੀ
ਔਰ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਜਿਹੜੇ ਸਪੈਸ਼ਲ ਲਾਅ ਦੇ ਵਿੱਚ ਬਣਾਏ ਗਏ ਆ, ਉਹਦੇ ਵਿੱਚ ਪ੍ਰੋਵੀਜ਼ਨਿੰਗ ਦੇ ਵਿੱਚ ਜਿੱਦਾਂ ਮੈਂ ਆਈਪੀਸੀ ਦੇ ਵਿੱਚ ਤੇ ਇਹਦੇ ਵਿੱਚ ਮੈਂ ਦੇਖਦਾ ਆ ਰਿਹਾ ਸੀ ਕਿ ਜਿੱਦਾਂ ਸਾਡੇ ਜੁਆਇੰਟ ਡਾਇਰੈਕਟਰ ਸਾਹਿਬ ਨੇ ਵੀ ਇਸ ਦੇ ਉੱਤੇ ਚਾਨਣਾ ਪਾਇਆ ਕਿ ਵੀ ਹੁਣ ਆਈ ਜਿਹੜਾ ਆਈਪੀਸੀ ਦੀ ਜਗ੍ਹਾ ਤੇ ਬੀਐਨਐਸ ਆਇਆ ਵਾ, ਉਹਦੇ ਵਿੱਚ ਵੀ ਇੱਕ ਪ੍ਰੋਵੀਜ਼ਨਿੰਗ ਆ ਗਈ ਕਿ ਹੁਣ ਅਗਰ ਕੋਈ ਅਪਰਾਧੀ ਹੈ, ਉਹਨੇ ਪ੍ਰੋਸੀਡਸ ਆਫ ਕ੍ਰਾਈਮ ਜਿਹੜੇ ਹੈਗੇ ਉਹਨੇ ਜਨਰੇਟ ਕੀਤੇ ਹੈ ਤੇ ਉਸ ਅਪਰਾਧ ਦੇ ਰਾਹੀਂ ਉਹਨੇ ਜਨਰੇਟ ਕੀਤੇ, ਅਸੀਂ ਆਈ ਉਹਦੇ ਚ ਅਗਰ ਪ੍ਰੋਸੀਕਿਊਸ਼ਨ ਇਹ ਚੀਜ਼ ਪ੍ਰੂਵ ਕਰ ਦਿੰਦਾ ਹੈ ਤਾਂ ਉਹਦੀ ਪ੍ਰਾਪਰਟੀ ਕਨਫਿਸਕੇਟ ਹੁੰਦੀ ਸੀ। ਤਾਂ ਉਹਦੇ ਵਿੱਚ ਪਹਿਲਾਂ ਐਨਡੀਪੀਐਸ ਐਕਟ ਦੇ ਵਿੱਚ ਪ੍ਰੋਵੀਜ਼ਨ ਬਣਾਈ ਗਈ, ਇਸੇ ਤਰ੍ਹਾਂ ਇੱਕ ਪੀਐਮਐਲਏ ਦੇ ਵਿੱਚ ਪ੍ਰੋਵੀਜ਼ਨ ਬਣਾਈ ਗਈ ਪ੍ਰੋਸੀਡਸ ਆਫ ਕ੍ਰਾਈਮ ਦੀ ਡੈਫੀਨੇਸ਼ਨ ਦੇ ਕੇ।
ਹੂੰ ਜੀ ਜੀ
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਪੈਸ਼ਲ ਲਾਅ ਦੇ ਵਿੱਚ ਪਹਿਲਾਂ ਜਿਹੜੀਆਂ ਲਿਆਂਦੀਆਂ ਗਈਆਂ, ਹੁਣ ਇੱਕ ਜਨਰਲ ਲਾਅ ਦੇ ਵਿੱਚ ਲਿਆਈਆਂ ਗਈਆਂ, ਜਿਹੜਾ ਕਿ ਮੈਂ ਕਹਾਂਗਾ ਕਿ ਬਹੁਤ ਅੱਛੀ ਜਿਹੜੀ ਹੈ ਇਹਦੇ ਵਿੱਚ ਇਫੈਕਟਿਵ ਇੰਪਲੀਮੈਂਟੇਸ਼ਨ ਅਗਰ ਹੋਏਗੀ ਤੇ ਨਿਆਂ ਹਰ ਬੰਦੇ ਨੂੰ ਮਿਲੇਗਾ।
ਮਤਲਬ ਇਫੈਕਟਿਵਲੀ ਲਾਗੂ ਹੋਣ ਲਾਗੂ
ਜਿਹੜਾ ਅਕਿਊਜ਼ਡ ਅਗਰ ਨਿਰਦੋਸ਼ ਹੈ ਤਾਂ ਉਹਨੂੰ ਨਿਆਂ ਉਹਨੂੰ ਵੀ ਮਿਲੇਗਾ, ਅਗਰ ਵਿਕਟਿਮ ਦੇ ਨਾਲ ਗਲਤ ਹੋਇਆ ਤਾਂ ਨਿਆਂ ਉਹਨੂੰ ਵੀ ਮਿਲੇਗਾ।
ਉਹਨੂੰ। ਸੰਧੂ ਸਾਹਿਬ, ਅਸੀਂ ਇਹ ਗੱਲ ਕਰੀਏ ਕਿ ਕਿਆ ਸਾਡੀਆਂ ਕੋਰਟਸ, ਪੁਲਿਸ, ਥਾਣੇ ਇਹ ਨਵੇਂ ਕਾਨੂੰਨ ਲਾਗੂ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੋ ਚੁੱਕੇ ਨੇ, ਟ੍ਰੇਨਿੰਗ ਮਿਲ ਚੁੱਕੀ ਹੈ?
ਦੇਖੋ, ਮੈਨੂੰ ਇਸ ਗੱਲ ਦੀ ਬੜੀ ਦੱਸਣ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੇਰੀ ਪੋਸਟਿੰਗ ਜਿਸ ਤਰ੍ਹਾਂ ਪੰਜਾਬ ਪੁਲਿਸ ਅਕੈਡਮੀ ਫਿਲੌਰ ਹੈ, ਸਾਡੇ ਉੱਥੇ ਡਾਇਰੈਕਟਰ ਮੈਮ ਨੇ ਸ਼੍ਰੀਮਤੀ ਅਨੀਤਾ ਪੁੰਜ, ਏਡੀਜੀਪੀ ਕਮ ਡਾਇਰੈਕਟਰ ਨੇ।
ਜੀ ਜੀ
ਅਸੀਂ ਉਹਨਾਂ ਦੀ ਅਗਵਾਈ ਵਿੱਚ ਜਦੋਂ ਤੋਂ ਇਹ ਕਾਨੂੰਨ ਬਿੱਲ ਪਾਸ ਹੋ ਕੇ ਕਾਨੂੰਨ ਬਣੇ, ਅਸੀਂ ਉਦੋਂ ਤੋਂ ਹੀ ਪੂਰੀ ਜ਼ੋਰ ਨਾਲ ਇਹਦੇ ਵੱਲ ਲੱਗੇ, ਟ੍ਰੇਨਿੰਗ ਸ਼ੁਰੂ ਕਰ ਗਈਆਂ ਕੀਤੀਆਂ।
ਟ੍ਰੇਨਿੰਗ ਟ੍ਰੇਨਿੰਗ ਸ਼ੁਰੂ ਕਰ
ਸਾਡੇ ਟ੍ਰੇਨਿੰਗ ਪ੍ਰੋਗਰਾਮ ਇੰਨੇ ਕੁ ਜ਼ਿਆਦਾ ਹੋ ਚੁੱਕੇ ਆ ਕਿ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਪੁਲਿਸ ਦਾ ਕੋਈ ਵੀ ਐਸਾ ਅਫਸਰ ਜਿਹੜਾ ਆ ਜਾਂ ਮੁਲਾਜ਼ਮ ਜਿਹੜਾ ਆ ਉਹ ਰਹਿ ਨਾ ਜਾਵੇ ਜਿਸ ਨੂੰ ਇਹ ਟ੍ਰੇਨਿੰਗ ਨਾ ਦਿੱਤੀ ਜਾਵੇ।
ਜੀ ਜੀ ਜੀ
ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਵੱਖ-ਵੱਖ ਵਿੰਗ, ਪੁਲਿਸ ਡਿਪਾਰਟਮੈਂਟ ਦੇ ਵੱਖ-ਵੱਖ ਵਿੰਗ, ਹਰ ਇੱਕ ਵਿੰਗ ਆਪਣੀ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਆ। ਇਹਦੇ ਲਈ ਐਸਓਪੀਜ਼ ਬਣੀਆਂ ਆ, ਇਹਦੇ ਲਈ ਜੋ ਰੂਲਸ ਆ, ਨੋਟੀਫਿਕੇਸ਼ਨਸ, ਹਰ ਜਿਹੜਾ ਡਿਪਾਰਟਮੈਂਟ ਆ ਉਹ ਪੂਰੀ ਤਨਦੇਹੀ ਦੇ ਨਾਲ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਾਉਣ ਲਈ ਔਰ ਇਹਨਾਂ ਕਾਨੂੰਨਾਂ ਨੂੰ ਪ੍ਰੋਪਰ ਇੰਪਲੀਮੈਂਟ ਕਰਨ ਲਈ, ਔਰ ਉਸ ਤੋਂ ਇਲਾਵਾ ਪੁਲਿਸ ਵੱਲੋਂ ਇਹਨਾਂ ਕਾਨੂੰਨਾਂ ਦੀ ਸਹੀ ਤਰੀਕੇ ਨਾਲ ਪਾਲਣਾ ਹੋ ਕੇ ਜਿਹੜਾ ਕੰਮ ਆ ਸੁਚੱਜੇ ਢੰਗ ਨਾਲ ਚੱਲੇ, ਉਹਦੇ ਲਈ ਜਿਹੜਾ ਆ ਸਟੇਟ ਗਵਰਨਮੈਂਟ ਪੂਰੀ ਤਰ੍ਹਾਂ ਤਨਦੇਹੀ ਦੇ ਨਾਲ ਜਿਹੜਾ ਇਹ ਇਹ ਕਰ ਰਹੀ ਹੈ ਔਰ ਵਚਨਬੱਧ ਹੈ।
ਆ ਅਸੀਂ ਆਸ ਕਰ ਸਕਦੇ ਹਾਂ ਕਿ ਜਿਹੜੇ ਪਹਿਲੀ ਜੁਲਾਈ ਤੋਂ ਤਿੰਨ ਨਵੇਂ ਕਾਨੂੰਨ ਲਾਗੂ ਹੋਏ ਨੇ ਉਹਦੇ ਨਾਲ ਤੇਜ਼ ਗਤੀ ਨਾਲ, ਤੀਬਰ ਗਤੀ ਨਾਲ, ਪਾਰਦਰਸ਼ਤਾ ਦੇ ਨਾਲ ਪੀੜਤਾਂ ਨੂੰ ਨਿਆਂ ਮਿਲ ਸਕੇਗਾ ਤੇ ਸਾਡੇ ਸਮਾਜ ਦੇ ਵਿੱਚੋਂ ਅਪਰਾਧ ਖਤਮ ਹੋ ਚੁੱਕਿਆ।
ਸਾਡੇ ਜਿਹੜੇ ਦੋਵੇਂ ਗੈਸਟ ਸੀ, ਅਮਨਪ੍ਰੀਤ ਸਿੰਘ ਸੰਧੂ ਜੀ ਤੇ ਅਜੇਪਾਲ ਸਿੰਘ ਪਠਾਨੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਤੱਕ ਪਹੁੰਚਾਈ। ਨਮਸਕਾਰ ਜੀ।
ਧੰਨਵਾਦ ਜੀ।